ਹੋਰ ਮੰਮੀ ਜੀ, ਠੀਕ ਠਾਕ?
ਹਾਂ, ਕਿੱਥੇ ਚਲੀ ਗਈ ਸੀ?
ਬਸ ਮੰਮੀ, ਉਹ 2 ਮਿੰਟ ਨਾ ਟੂਟੀ ਚੱਲਣ ਡਈ ਸੀ ਅੰਦਰ ਵਾਲੀ ਤੇ ਮੈਂ ਬੰਦ ਕਰਨ ਗਈ ਸੀ। ਹੋਰ ਤੁਸੀਂ ਸੁਣਾਓ?
ਹਾਂ।
ਸਹੀ ਹੈ ਸਭ ਕੁਝ?
ਬਹੁਤ ਵਧੀਆ, ਬਹੁਤ ਵਧੀਆ, ਤੂੰ ਸੁਣਾ।
ਅੱਛਾ ਮੰਮੀ, ਮੈਂ ਤੁਹਾਨੂੰ ਤਾਂ ਕਰਕੇ ਸੱਦਿਆ ਵਾ ਵੀ ਕੱਲ ਮੈਂ ਬੈਂਕ ਗਈ ਸੀ।
ਪਹਿਲੇ ਤੇ ਮੈਨੂੰ ਇਹ ਦੱਸ, ਮੰਮੀ ਕਿੱਥੇ?
ਮੰਮੀ ਜੀ ਗਏ ਆ 2 ਮਿੰਟ, ਉਹ ਨਾ ਪਾਠ ਸੀ ਕਿਸੇ ਦੇ ਘਰ ਥੋੜੀ ਕੁ ਦੂਰ, ਤੇ ਉਹ ਪਾਠ ਤੇ ਗਏ ਆ। ਤੇ ਉਹਨਾਂ ਨੇ ਹਜੇ ਸ਼ਾਮੀ ਆਉਣਾ 3 ਕੁ ਵਜੇ। ਚੂੜੀਆਂ ਵੀ ਆ ਨਾ ਕੁੜੀ ਦੀਆਂ ਸ਼ਾਮੀ।
ਅੱਛਾ, ਅੱਛਾ, ਅੱਛਾ।
ਤੇ ਮੰਮੀ, ਮੈਂ ਤੁਹਾਨੂੰ ਤਾਂ ਸੱਦਿਆ ਵਾ ਵੀ ਮੈਂ ਗਈ ਸੀ ਕੱਲ ਬੈਂਕ।
ਅੱਛਾ।
ਤੇ ਬੈਂਕ ਕੱਲ ਪੈਸੇ ਨਿਕਲੇ ਆ, ਤੇ ਮੈਂ ਅਮਨ ਨੂੰ ਪੁੱਛਿਆ ਸੀ, ਤੇ ਅਮਨ ਕਹਿੰਦੇ ਮੈਂ ਪੈਸੇ ਕਢਾਏ ਨਹੀਂ ਆ। ਤੇ ਤੁਸੀਂ ਕਢਾਏ ਆ?
ਕਿੰਨੇ ਪੈਸੇ ਨਿਕਲੇ?
ਮੰਮੀ, ਲੱਖ ਰੁਪਈਆ।
ਨਹੀਂ, ਮੈਂ ਨਹੀਂ ਕਢਾਇਆ ਪੈਸਾ ਬਿਲਕੁਲ ਵੀ।
ਪੱਕਾ?
ਨਾਲ ਮੈਂ ਤੇਰੀ ਸਹਿਮਤੀ ਤੋਂ ਬਿਨਾਂ ਪੈਸੇ ਕਢਾ ਹੀ ਨਹੀਂ ਸਕਦੀ। ਤੈਨੂੰ ਪਤਾ ਤਾਂ ਹੈਗਾ ਹੀ ਹੈ ਕਿ ਮੈਂ ਜਦੋਂ ਵੀ ਪੈਸੇ ਕਢਾਣੇ ਨੇ, ਪਹਿਲੇ ਤੇਰੇ ਕੋਲ ਪੁੱਛਦੀ ਹਾਂ ਵੀ ਕਿੱਥੇ ਦੇਣੇ ਨੇ, ਕੀ ਕਰਨਾ, ਕੀ ਨਹੀਂ ਕਰਨਾ।
ਪਹਿਲੇ ਮੰਮੀ ਮੈਂ ਸੋਚਿਆ ਵੀ ਇਹਨਾਂ ਨੇ ਕਢਾਏ ਆ, ਤੇ ਮੈਂ ਇਹਨਾਂ ਨੂੰ ਪੁੱਛਿਆ ਤੇ ਇਹ ਕਹਿੰਦੇ ਮੈਂ ਤੇ ਕਢਾਏ ਨਹੀਂ, ਇਹ ਤੇ ਗੱਡੀ ਦੇ ਚਾਅ 'ਚ ਤੁਰੇ ਫਿਰਨ ਡਏ ਨੇ ਹਜੇ। ਤੇ ਮੈਂ ਆਪ ਨਹੀਂ ਕਢਾਏ ਮੰਮੀ, ਫਿਰ ਪੈਸੇ ਕਿੱਥੇ ਗਏ ਨੇ?
ਲੱਖ ਰੁਪਈਆ ਸਿੱਧਾ ਨਿਕਲੇ?
ਆਹੋ।
ਤੇ ਤੂੰ ਗਈ ਸੀ ਬੈਂਕ ਨਾ? ਤੇ ਤੂੰ ਪੁੱਛਣਾ ਸੀ ਨਾ। ਕੌਣ?
ਮੰਮੀ, ਇਹ ਨਹੀਂ ਮੈਂ ਪੁੱਛ ਪਾਈ।
ਪੈਸੇ ਨਿਕਲੇ, ਮੇਰਾ ਮੋਬਾਈਲ ਚੈੱਕ ਕਰ, ਮੈਸੇਜ ਆਇਆ ਹੋਣਾ ਜ਼ਰੂਰ। ਮੈਸੇਜ ਤੇ ਆਇਆ ਹੀ ਹੋਣਾ ਨਾ ਪੈਸੇ ਕਢਾਉਣ ਦਾ ਉਸੇ ਟਾਈਮ, ਪਰ ਮੈਂ ਤੇ ਕੋਈ ਮੈਸੇਜ ਨਹੀਂ ਆਇਆ ਹੈਗਾ ਮੈਨੂੰ ਤੇ।
ਨਾ ਮੰਮੀ, ਕੋਈ ਮੈਸੇਜ ਨਹੀਂ ਆਇਆ ਹੈਗਾ। ਕੁਛ ਵੀ ਨਹੀਂ ਗਾ। ਮੰਮੀ, ਮੈਂ ਤੁਹਾਨੂੰ ਕਹਿਣਾ ਸੀ ਕਿ ਥੋੜਾ ਨਾ ਅਲਰਟ ਰਿਹਾ ਕਰੋ, ਹਰ ਇੱਕ ਨੂੰ ਹਰ ਇੱਕ ਭੇਦ ਨਾ ਦਿਆ ਕਰੋ, ਭਾਵੇਂ ਉਹ ਸਾਹਿਲ ਹੋਵੇ ਤੇ ਭਾਵੇਂ ਤੁਹਾਡਾ ਜਵਾਈ ਹੋਵੇ।
ਪਰ ਸਾਡੀ ਮਰਜ਼ੀ ਤੋਂ ਬਿਨਾਂ ਪੈਸੇ ਕੋਈ ਨਹੀਂ ਕਢਾ ਸਕਦਾ Shammi. ATM ਤੇ ਸਾਹਿਲ ਕੋਲ ਹੈ।
ਸਾਹਿਲ ਕੋਲ ATM?
ਹਾਂ, ਉਸ ਦਿਨ ਨਾ ਥੋੜੀ ਜਿਹੀ ਮੈਨੂੰ ਪੈਸੇ ਦੀ ਲੋੜ ਪੈ ਗਈ ਸੀ, ਜਦੋਂ ਪਿੱਛੇ ਤੈਨੂੰ ਆਈ ਸੀ, ਦੇਣੇ ਸਨ ਥੋੜੇ ਬਹੁਤੇ ਪੈਸੇ।
ਹਾਂਜੀ।
ਤੇ ਉਦੋਂ ਮੈਂ ਸਾਹਿਲ ਨੂੰ ATM ਫੜਾਇਆ ਸੀ ਤੇ ਮੈਨੂੰ ਉਹਦੇ ਕੋਲੋਂ ਲੈਣਾ ਯਾਦ ਨਹੀਂ ਰਿਹਾ। ਤੇ ਮੈਂ ਬਲਕਿ ਉਹਨੂੰ ਰਾਤੀ ਫੋਨ ਵੀ ਕੀਤਾ ਸੀ ਵੀ ਤੂੰ ATM ਹੀ ਮੈਨੂੰ ਦੇ ਕੇ ਗਿਆ ਤੇ ਫੜਾ ਕੇ ਜਾਈਂ। ਤੇ ਉਹ ਕਹਿੰਦਾ ਸੀ, "ਤਾਈ ਜੀ, ਅੱਜ ਜਾ ਕੇ ਫੜਾ ਜਾਵਾਂਗਾ।"
ਤੇ ਕੀ ਪਤਾ ਮੰਮੀ, ਪੈਸੇ ਫਿਰ ਸਾਹਿਲ ਨੇ ਨਾ ਕਢਾਏ ਹੋਣ। ਉਹਨੂੰ ਪੁੱਛੋ ਤਾਂ ਸਹੀ, ਕਿਤੇ ਉਹਨੇ ਤਾਂ ਨਹੀਂ ਕਢਾਏ ਫਿਰ।
ਸਾਹਿਲ ਨੂੰ ਪੈਸੇ ਦੀ ਕੀ ਲੋੜ ਪੈ ਗਈ?
ਮੰਮੀ, ਅਕਸਰ ਕਿਸੇ ਨੇ ਤੇ ਕਢਾਏ ਆ ਨਾ, ਐਦਾਂ ਪੈਸੇ ਕਿੱਥੇ ਜਾ ਸਕਦੇ ਆ?
ਚੱਲ।
ਤੁਸੀਂ ਤੇ ਆਪ ਸਿਆਣੇ ਹੋ।
ਤੂੰ ਛੱਡ, ਕੋਈ ਗੱਲ ਨਹੀਂ, ਇਸ ਗੱਲ ਦਾ ਕੁਝ ਕੱਢ
ਤੁਹਾਨੂੰ ਮੈਂ ਇਹੋ ਕਹਿਣ ਡਈ ਆ ਕਿ ਕਿਸੇ ਨੂੰ ਵੀ ਮੇਰੇ ਪੁੱਛੇ ਤੋਂ ਬਿਨਾਂ ਪੈਸੇ ਨਹੀਂ ਜੇ ਦੇਣੇ ਤੇ ਨਾ ਕੋਈ ਸਾਈਨ ਕਰਨੇ ਜੇ। ਮੈਂ ਤੁਹਾਨੂੰ ਤਾਂ ਕਰਕੇ ਸੱਦਿਆ ਵਾ।
ਨਹੀਂ ਤੇ ਜੇ ਹੁਣ ਅਮਨ ਆਂਦਾ ਜਾਂਦਾ ਬੈਂਕ ਵਿੱਚ ਹੁਣੇ ਵੀ, ਤੇ ਫਿਰ ਹੁਣ ਕੀ ਮੈਂ ਇਹਨੂੰ ਪਹਿਲੇ ਪੁੱਛਾਂਗੀ? ਮੈਂ ਪਹਿਲੇ ਵੀ ਸ਼ੰਮੀ ਨੂੰ ਪੁੱਛਾਂ ਕਿ ਨਾ ਪੁੱਛਾਂ?
ਮੰਮੀ, ਮੈਨੂੰ ਪੁੱਛੇ ਤੋਂ ਬਿਨਾਂ ਤੁਸੀਂ ਅਮਨ ਨੂੰ ਵੀ ਕੋਈ ਪੈਸਾ ਨਹੀਂ ਦੇਣਾ ਤੇ ਨਾ ਕਿਤੇ ਸਾਈਨ ਕਰਨੇ ਜੇ। ਮੈਂ ਤੁਹਾਨੂੰ ਇੰਨਾ ਕਹਿ ਤਾ ਜੇ। ਜਿੱਥੇ ਸਾਨੂੰ ਲੋੜ ਹੋਊਗੀ, ਉੱਥੇ ਤੁਹਾਨੂੰ ਮੈਂ ਫੋਨ ਕਰ ਦੂੰਗੀ ਕਿ ਮੰਮੀ ਸਾਈਨ ਕਰ ਦਿਓ, ਫਿਰ ਤੁਸੀਂ ਸਾਈਨ ਕਰਨੇ, ਨਹੀਂ ਤੇ ਨਹੀਂ। ਅੱਵਲ ਤੇ ਮੰਮੀ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਆ। ਰੱਬ ਦਾ ਦਿੱਤਾ ਤੇ ਸਭ ਕੁਛ ਆ।
ਸ਼ੰਮੀ, ਸਭ ਠੀਕ ਠਾਕ ਹੈ ਨਾ?
ਨਹੀਂ ਨਹੀਂ ਮੰਮੀ, ਇਦਾਂ ਦੀ ਕੋਈ ਗੱਲ ਨਹੀਂ ਆ, ਸਾਰਾ ਕੁਝ ਵਧੀਆ ਵਾ।
ਨਹੀਂ, ਮੈਨੂੰ ਤੇਰੇ ਫੇਸ ਤੋਂ ਟੈਨਸ਼ਨ ਲੱਗ ਰਹੀ ਹੈ।
ਨਹੀਂ ਨਹੀਂ ਮੰਮੀ, ਟੈਨਸ਼ਨ 'ਚ ਨਹੀਂ ਆ ਮੈਂ, ਮੈਂ ਬੜੀ ਵਧੀਆ ਵਾਂ। ਮੈਂ ਵੈਸੇ ਤੁਹਾਨੂੰ ਕਿਹਾ ਕਿ ਇਦਾਂ ਪੈਸੇ ਨਿਕਲੇ ਆ ਤੇ ਕੱਲ ਨੂੰ ਫੇਰ ਨਿਕਲ ਸਕਦੇ ਆ।
ਅੱਜ ਤੱਕ ਨਹੀਂ ਕਦੀ ਕਿਹਾ, ਅੱਜ ਕਿੱਦਾਂ ਕਹਿ ਤਾ?
ਮੰਮੀ, ਤੁਸੀਂ ਉਦਾਂ ਹੀ ਕਹੀ ਜਾਂਦੇ ਹੋ, ਮੈਂ ਬਿਲਕੁਲ ਠੀਕ ਹੈਗੀ ਆ, ਇਦਾਂ ਦਾ ਕੁਝ ਨਹੀਂ ਹੈਗਾ।
ਸ਼ੰਮੀ, ਅਗਰ ਕੋਈ ਗੱਲ ਹੈ ਜੀ ਨਾ, ਤੇ ਪੁੱਤਰ ਮੇਰੇ ਕੋਲ ਲੁਕਾਣੀ ਨਹੀਂ, ਮੈਨੂੰ ਉਸੇ ਟਾਈਮ ਦੱਸਣੀ। ਮੈਂ ਆਪਣੇ ਬੱਚੇ ਦੀ ਥੋੜਾ ਕੋਈ ਗਲਤੀ ਕੱਢਣੀ ਕਿਸੇ ਪਾਸੇ।
ਨਹੀਂ ਨਹੀਂ ਮੰਮੀ, ਇਦਾਂ ਦੀ ਕੋਈ ਗੱਲ ਹੀ ਨਹੀਂ ਆ, ਸਾਰਾ ਕੁਝ ਸਹੀ ਆ। ਬਸ ਤੁਹਾਨੂੰ ਮੈਂ ਅਲਰਟ ਹੀ ਕਰਨ ਡਈ ਆ ਕਿ ਤੁਸੀਂ ਮੇਰੇ ਪੁੱਛੇ ਤੋਂ ਬਿਨਾਂ ਕੁਝ ਨਹੀਂ ਕਰਨਾ ਹੈਗਾ। ਤੁਸੀਂ ਅੱਗੇ ਇੰਨੀ ਵੱਡੀ ਗੱਡੀ ਲੈਤੀ ਉਹਨਾਂ ਨੂੰ, ਬਸ ਹੁਣ ਹੋਰ ਕੁਝ ਨਹੀਂ ਚਾਹੀਦਾ। ਇਹ ਥੋੜੀ ਕਿ ਸਾਰਾ ਕੁਝ ਤੁਸੀਂ ਲੈ ਕੇ ਦੇਣਾ ਵਾ, ਉਹਨਾਂ ਨੂੰ ਵੀ ਆਪਣੀ ਮਿਹਨਤ ਕਰਨ ਦਿਓ ਤੇ ਆਪਣੀਆਂ ਚੀਜ਼ਾਂ ਆਪ ਖਰੀਦਣ ਦਿਓ ਹੁਣ।
ਮੈਡਮ ਜੀ, ਵੱਡੀ ਗੱਡੀ ਤੁਸੀਂ ਵੀ ਬਹਿਣਾ। ਜੇ ਤੁਹਾਡੀ ਮਾਂ ਕੋਲ ਵੱਡੀ ਗੱਡੀ ਹੈ ਨਾ, ਤੇ ਧੀ ਕੋਲ ਛੋਟੀ ਕਿਉਂ ਹੋਵੇ?
ਮੰਮੀ, ਉਹ ਗੱਲ ਨਹੀਂ ਹੈਗੀ, ਮੈਂ ਸਮਝ ਸਕਦੀ ਹਾਂ ਕਿ ਤੁਸੀਂ ਮੇਰੇ ਵਾਸਤੇ ਲੈ ਕੇ ਦਿੱਤੀ ਹੈ। ਬਸ ਹੁਣ ਲੈਤੀ ਹੈ ਨਾ, ਇੰਨਾ ਬਹੁਤ ਆ। ਹੁਣ ਅੱਗੇ ਤੋਂ ਤੁਸੀਂ ਕੋਈ ਚੀਜ਼ ਨਹੀਂ ਲੈ ਕੇ ਦੇਣੀ ਹੈਗੀ। ਮੇਰੇ ਪੁੱਛੇ ਤੋਂ ਬਿਨਾਂ ਤੇ ਬਿਲਕੁਲ ਕੁਛ ਨਹੀਂ ਖਰੀਦ ਕੇ ਦੇਣਾ। ਜੇ ਕਿਸੇ ਚੀਜ਼ ਦੀ ਲੋੜ ਹੋਏਗੀ ਤੇ ਮੈਂ ਖੁਦ ਕਹਿ ਦਾਂਗੀ ਤੁਹਾਨੂੰ।
ਠੀਕ ਹੈ ਜੀ, ਠੀਕ ਹੈ ਜੀ।
ਹੋਰ ਮੰਮੀ, ਤੁਸੀਂ ਕੀ ਕਹਿੰਦੇ ਪਏ ਸੀ ਡਾਕਟਰ ਦਾ? ਕਹਿੰਦੇ ਸੀ ਮੈਨੂੰ ਕੁਛ ਪਤਾ ਲੱਗਾ ਵਾ, ਮੈਂ ਕੋਈ ਗੱਲ ਕਰਨੀ ਹੈ।
ਵਿਮਲ ਕਿੱਥੇ ਹੈ?
ਵਿਮਲ ਦੀਦੀ ਇੱਥੇ ਹੀ ਆ, ਬਸ ਚਾਹ ਬਣਾਉਂਦੇ ਆ, ਆਉਂਦੇ ਬਸ ਹੁਣੇ।
ਮੈਂ ਡਾਕਟਰ ਕੋਲ ਗਈ ਸੀ।
ਹਾਂਜੀ।
ਤੇ ਡਾਕਟਰ ਨੇ ਮੈਨੂੰ ਕਿਹਾ ਵੀ ਉਹ ਮੈਂਟਲੀ ਕੋਈ ਵੀ ਡਿਸਟਰਬ ਨਹੀਂ ਹੈਗੀ ਕੁੜੀ।
ਹਾਂਜੀ।
ਉਹ ਬਿਲਕੁਲ ਸਹੀ ਹੈ, ਉਹਨੂੰ ਕੁਛ ਵੀ ਪ੍ਰੋਬਲਮ ਨਹੀਂ ਹੈਗੀ। ਤੇ ਮੈਂ ਕਿਹਾ ਫਿਰ ਉਹ ਮੈਡੀਸਨ ਕਾਹਦੀ ਖਾਂਦੀ? ਕਹਿੰਦੇ ਉਹ ਕੋਈ ਮੈਡੀਸਨ ਨਹੀਂ ਖਾਂਦੀ ਹੈਗੀ, ਕੋਈ ਵੀ ਇਹੋ ਜਿਹੀ ਗੱਲ ਨਹੀਂ ਹੈਗੀ। ਬਸ ਇੱਕ ਟੈਬਲੇਟ ਨੇ, ਕਹਿੰਦੇ ਉਹ ਕਿਸੇ ਟਾਈਮ ਡਿਪਰੈਸ਼ਨ ਵਿੱਚ ਆ ਜਾਂਦੀ ਹੈ, ਟੈਨਸ਼ਨ ਵਿੱਚ ਆ ਜਾਂਦੀ ਹੈ, ਵੀ ਜੇ ਤਾਂ ਕਿ ਉਹਦਾ ਦਿਮਾਗ ਥੋੜਾ ਰੈਸਟ ਕਰ ਲਵੇ। ਤੇ ਉਹ ਇੱਕ ਗੋਲੀ ਬਸ ਉਹਨਾਂ ਕੋਲ ਲਿਖਾਈ ਹੋਈ ਨੇ ਡਾਕਟਰ ਕੋਲ, ਤੇ ਉਹਨੂੰ ਉਹ ਦਿੰਦੇ ਆ ਟੈਬਲੇਟ ਬਸ।
ਆਹੋ ਮੰਮੀ, ਉਹ ਮੈਨੂੰ ਥੋੜਾ ਬਹੁਤਾ ਪਤਾ ਲੱਗ ਹੀ ਗਿਆ ਵਾ। ਉਹਦੇ ਵਿੱਚ ਨਾ ਰਾਜੂ ਭਾਜੀ ਦਾ ਵੀ ਬੜਾ ਤਗੜਾ ਹੱਥ ਆ। ਉਹ ਕੁੱਟਮਾਰ ਕਰਦੇ ਨੇ ਇਹਨਾਂ ਦੀ, ਇਹਨਾਂ ਨੂੰ ਤੰਗ ਕਰਦੇ ਨੇ ਬੜੀਆਂ ਚੀਜ਼ਾਂ ਵਾਸਤੇ।
ਕਿਉਂ?
ਮੰਮੀ, ਉਹ ਪਤਾ ਨਹੀਂ ਕੀ ਗੱਲ ਆ, ਲੜਾਈ ਬੜੀ ਹੁੰਦੀ ਇਹਨਾਂ ਦੀ, ਤਾਂ ਕਰਕੇ ਫਿਰ ਉਹ ਗੋਲੀ ਦਿੰਦੇ ਹੋਣੇ ਬਾਅਦ ਚ। ਪਰ ਦੀਦੀ ਨੂੰ ਇਸ ਗੱਲ ਦਾ ਨਹੀਂ ਪਤਾ।
ਵਿਮਲ ਨੂੰ ਕੁੱਟਦੇ ਨੇ?
ਹਾਂ ਮੰਮੀ, ਕਿਸੇ ਵੇਲੇ ਹੱਥ ਵੀ ਚੁੱਕ ਦਿੰਦੇ ਆ। ਮੈਂ ਤਾਂ ਕਰਕੇ ਵੀ ਡਿਸਟਰਬ ਹਾਂ ਕੱਲ੍ਹ ਦੀ ਬਹੁਤ ਜ਼ਿਆਦਾ। ਨਾਲੇ ਮੰਮੀ, ਪਤਾ ਕੀ ਆ, ਉਹਨਾਂ ਨੂੰ ਨਹੀਂ ਪਤਾ ਹੈਗਾ ਕਿ ਮੈਨੂੰ ਦਵਾਈ ਦਿੰਦੇ ਨੇ। ਉਹ ਕਹਿੰਦੇ ਪਏ ਸੀ ਕਿ ਮੈਂ ਕੋਈ ਦਵਾਈ ਨਹੀਂ ਖਾਂਦੀ ਪਈ। ਇਹ ਫਿਰ ਪਰਦੇ ਨਾਲ ਦਿੰਦੇ ਹੋਣੇ ਆ, ਦੁੱਧ 'ਚ ਘੋਲ ਕੇ ਜਾਂ ਚਾਹ 'ਚ।
ਹਾਂ, ਡਾਕਟਰ ਕਹਿੰਦਾ ਸੀ ਰੈਸਟ ਦੀ ਗੋਲੀ ਲੈਂਦੇ ਆ ਦਿਮਾਗ
ਉਹ ਫਿਰ ਦੁੱਧ 'ਚ ਘੋਲ ਕੇ ਦਿੰਦੇ ਹੋਣੇ ਆ।
ਪਰ ਇਹ ਫਿਰ ਵਿਮਲ ਨੂੰ ਮਾਰਦੇ ਕਿਉਂ ਨੇ?
ਮੰਮੀ, ਉਦਾਂ ਹੀ ਕਿਤੇ ਲੜਾਈ ਹੋ ਜਾਂਦੀ ਹੋਣੀ ਆ ਤੇ ਕਦੀ ਛੱਡ ਦਿੰਦਾ ਹੋਣਾ ਵਾ। ਰਾਜੂ ਭਾਈ ਦਾ ਸੁਭਾਅ ਹੀ ਉਹੋ ਜਿਹਾ ਵਾ, ਖੜਕੇ ਦੜਕੇ ਵਾਲਾ ਤੇ ਹੈਗਾ ਆ। ਹੋਰ ਕੋਈ ਗੱਲ ਨਹੀਂ ਆ, ਬਾਕੀ ਤਾਂ ਸਭ ਪਰਿਵਾਰ ਠੀਕ ਠਾਕ ਆ। ਨਾਲੇ ਮੰਮੀ ਜੀ ਬੜਾ ਰੋਕਦੇ ਨੇ ਇਸ ਗੱਲ ਤੋਂ। ਮੰਮੀ ਜੀ ਬਹੁਤ ਕਹਿੰਦੇ ਵੀ ਨਾ ਤੁਸੀਂ ਲੜਿਆ ਨਾ ਕਰੋ, ਫਿਰ ਵੀ ਕਿਸੇ ਵੇਲੇ ਲੜ ਪੈਂਦੇ ਆ, ਤਾਂ ਕਰਕੇ ਫਿਰ ਥੋੜਾ ਹੋ ਜਾਂਦਾ।
ਤੇ ਜਦੋਂ ਰਾਜੂ ਏਦਾਂ ਕਰਦਾ ਤੇ ਮੰਮੀ ਰੋਕਦੇ ਨਹੀਂ ਉਸ ਟਾਈਮ ਤੇ ਉਹਨੂੰ?
ਨਹੀਂ ਨਹੀਂ, ਮੰਮੀ ਜੀ ਤਾਂ ਬਹੁਤ ਰੋਕਦੇ ਆ। ਮੰਮੀ ਜੀ ਕਹਿੰਦੇ ਸਾਰਾ ਪਰਿਵਾਰ ਸਹੀ ਰਹੋ, ਇਦਾਂ ਚੰਗਾ ਨਹੀਂ ਲੱਗਦਾ। ਉਹ ਤੇ ਆਪ ਵਿਚਾਰੇ ਟੈਨਸ਼ਨ ਲੈਂਦੇ ਨੇ ਇਸ ਗੱਲ ਦੀ।
ਤੈਨੂੰ ਤੇ ਨਹੀਂ ਕੁਛ ਕਹਿੰਦੇ?
ਲਓ ਮੰਮੀ, ਮੈਨੂੰ ਇਹਨਾਂ ਨੇ ਦੱਸ ਕੀ ਕਹਿਣਾ ਵਾ? ਕਹਿ ਸਕਦੇ ਮੈਨੂੰ ਕੁਝ? ਨਾਲੇ ਤੁਹਾਡੀ ਧੀ ਬੜੀ ਸਟਰੋਂਗ ਆ ਮੰਮੀ, ਉਹਨੂੰ ਕੋਈ ਕੁਝ ਨਹੀਂ ਕਹਿ ਸਕਦਾ। ਉਹ ਤੇ ਬਾਕੀਆਂ ਨੂੰ ਕਹਿ ਕੇ ਨਾ ਰੱਜੇ।
ਤੇਰੀ ਇਸ ਗੱਲ 'ਚ ਦਮ ਨਹੀਂ ਹੈਗਾ ਸ਼ਮੀ।
ਮੈਂ ਹੋਰ ਉੱਚੀ ਬੋਲ ਲੈਣੀ ਆ, ਫਿਰ ਦਮ ਆ ਜਾਊਗਾ।
ਤੂੰ ਸਿਮਰਨ ਦੀ, ਤੂੰ ਮੇਰੀ ਧੀ ਹੈ। ਸਭ ਠੀਕ ਠਾਕ ਹੈ ਨਾ?
ਮੰਮੀ, ਸਭ ਠੀਕ ਆ। ਜੋ ਮੈਨੂੰ ਟੈਨਸ਼ਨ ਸੀ ਨਾ, ਮੈਂ ਤੁਹਾਨੂੰ ਕਹਿ ਤਾ ਹੈ। ਬਾਕੀ ਤੁਹਾਨੂੰ ਮੈਂ ਇਹ ਕਹਿ ਤਾ।
ਤੈਨੂੰ ਯਾਦ ਹੈ ਤੂੰ ਮੈਨੂੰ ਇੱਕ ਪ੍ਰੋਮਿਸ ਕੀਤਾ ਸੀ ਜਦੋਂ ਮੈਂ ਅਮਨ ਨੂੰ ਵੇਖਣ ਵਾਸਤੇ ਆਣਾ ਸੀ, ਤੇ ਮੈਂ ਤੈਨੂੰ ਕਿਹਾ ਸੀ ਤੂੰ ਮੈਨੂੰ ਪ੍ਰੋਮਿਸ ਕਰ, ਤੂੰ ਮੇਰੇ ਕੋਲ ਕੋਈ ਵੀ ਚੰਗੀ ਮਾੜੀ ਗੱਲ ਨਹੀਂ ਲੁਕਾਏਂਗੀ।
ਹਾਂਜੀ। ਮੰਮੀ, ਮੈਂ ਲੁਕਾਇਆ ਹੀ ਕੁਛ ਨਹੀਂ ਆ। ਜੋ ਹੈਗਾ ਮੈਂ ਤੁਹਾਨੂੰ ਸਾਫ਼ ਦੱਸ ਤੇ ਦਿੱਤਾ ਵਾ ਕਿ ਆਹ ਚੱਕਰ ਹੈਗਾ ਵਾ। ਦੀਦੀ ਦਾ ਥੋੜਾ ਜਿਹਾ ਮੈਨੂੰ ਲੱਗਾ ਗਲਤ, ਉਹ ਮੈਂ ਤੁਹਾਨੂੰ ਦੱਸਤਾ ਵਾ।
ਅਮਨ ਤੇ ਨਹੀਂ ਕੁਛ ਤੈਨੂੰ ਕਹਿੰਦਾ?
ਅਮਨ ਨੇ ਮੈਨੂੰ ਕੁਛ ਕਹਿ ਕੇ ਜਾਣਾ ਕਿੱਧਰ ਆ?
ਹਾਂ, ਇਹ ਗੱਲ ਤਾਂ ਸਹੀ ਹੈ।
ਉਹ ਤੇ ਬਹੁਤ ਚੰਗੇ ਆ।
ਅਮਨ ਤੇ ਬਹੁਤ ਸ਼ਰੀਫ ਮੁੰਡਾ, ਬਹੁਤ ਜ਼ਿਆਦਾ ਸ਼ਰੀਫ ਹੈ। ਮੈਂ ਤਾਂ ਕਹਿੰਦੀ ਗੱਲ ਕਰਨੀ ਤਾਂ ਸਿਰ ਹੀ ਨਹੀਂ ਉੱਚਾ ਹੁੰਦਾ।
ਹਾਂਜੀ ਮੰਮੀ, ਬਹੁਤ ਵਧੀਆ ਨੇ ਉਹ।
ਸਹੀ ਗੱਲ ਹੈ, ਅਮਨ ਬਹੁਤ ਸਹੀ ਗੱਲ ਹੈ। ਜਵਾਈ ਤੇ ਵਾਕਿਆ ਮੈਨੂੰ ਹੀਰਾ ਮਿਲਿਆ।
ਹਮ,
ਬਹੁਤ ਸਿਆਣਾ ਮੁੰਡਾ ਔਰ ਬਹੁਤ ਸਮਝਦਾਰ ਹੈ, ਕਿਸੇ ਗੱਲੋਂ ਵੀ ਨਾ ਪਿੱਛੇ ਨਹੀਂ ਹਟਣ ਵਾਲਾ ਹੈਗਾ। ਚਲੋ ਬਾਕੀ ਰਾਜੂ ਹੈ, ਹੋ ਸਕਦਾ ਕਿਸੇ ਟਾਈਮ ਗੁੱਸੇ 'ਚ।
ਹਾਂਜੀ। ਕੋਈ ਗੱਲ ਨਹੀਂ ਮੰਮੀ, ਮੈਂ ਪੂਰੀ ਕੋਸ਼ਿਸ਼ ਕਰਾਂਗੀ ਕਿ ਭਾਜੀ ਵੀ ਸਹੀ ਹੋ ਜਾਣ, ਉਹਨਾਂ ਨੂੰ ਵੀ ਸਮਝਾਵਾਂਗੇ ਆਪਾਂ। ਨਾਲੇ ਮੰਮੀ ਜੀ ਕਹਿੰਦੇ ਨੇ ਉਹਨਾਂ ਨੂੰ।
ਪਰ ਤੂੰ ਪਰ ਤੂੰ ਵੀ ਮਤਲਬ ਧਿਆਨ ਰੱਖਿਆ ਕਰ।
ਹਾਂਜੀ ਮੰਮੀ।
ਤੇਰੀ ਭੈਣ ਹੈ ਉਹ। ਕੋਈ ਵੀ ਚੰਗੀ ਮਾੜੀ ਗੱਲ ਹੋਵੇ ਨਾ, ਤੂੰ ਉਹਨੂੰ ਪੁੱਛਿਆ ਕਰ, ਉਹਦੇ ਨਾਲ ਖਲੋਇਆ ਕਰ ਪੁੱਤਰ, ਉਹਦੇ ਨਾਲ ਕੌਣ ਹੈ ਖਲੋਣ ਵਾਲਾ? ਜੇ ਤੂੰ ਵੀ ਉਹਦਾ ਸਾਥ ਨਹੀਂ ਦੇਂਗੀ, ਉਹਨੂੰ ਪੁੱਛਿਆ ਕਰ, ਉਹਦੇ ਨਾਲ ਪਿਆਰ ਕਰਿਆ ਕਰ। ਪਤਾ ਨਹੀਂ ਕਿਹੜੀ ਗੱਲ ਦੀ ਉਹ ਟੈਨਸ਼ਨ ਲੈਂਦੀ, ਕਿਉਂ ਡਿਪਰੈਸ਼ਨ ਹੈ ਹੁਣ ਇੰਨਾ ਲੈਂਦੀ ਪਈ ਏ, ਕਿਉਂ ਇੰਨੀ ਟੈਨਸ਼ਨ ਲੈਂਦੀ, ਕਿਸ ਗੱਲ ਦੀ ਉਹ ਕੁੜੀ ਟੈਨਸ਼ਨ ਲੈਂਦੀ ਪਈ ਏ? ਉਹਨੂੰ ਪੁੱਛਿਆ ਕਰ, ਕਿਸੇ ਚੀਜ਼ ਦੀ ਉਹਨੂੰ ਜ਼ਰੂਰਤ ਹੈ, ਕਿੱਥੇ ਵੀ ਉਹਨੂੰ ਕਿਸੇ ਵੀ ਹੈਲਪ ਦੀ ਜ਼ਰੂਰਤ ਹੈ ਨਾ, ਤੇ ਉਹਨੂੰ ਕਹਿ ਅਸੀਂ ਤੇਰੇ ਨਾਲ ਖੜੇ ਹਾਂ। ਮੇਰੀ ਇੱਕ ਧੀ ਨਹੀਂ, ਮੇਰੇ ਦੋ ਧੀਆਂ ਨੇ।
ਹਾਂਜੀ ਮੰਮੀ।
ਇਹ ਥੋੜਾ ਮੈਂ ਇੱਕ ਛੋਟੀ ਨੂੰ ਖੁਸ਼ ਕਰਦੇ ਕਰਦੇ ਵੱਡੀ ਨੂੰ ਨਾਰਾਜ਼ ਕਰ ਲਾਂਗੀ। ਮੇਰੇ ਵਾਸਤੇ ਤੁਸੀਂ ਦੋਨੋਂ ਇੱਕੋ ਜਿਹੇ ਹੋ।
ਮੰਮੀ, ਤੁਸੀਂ ਸਾਡੇ ਨਾਲ ਹੋ, ਹੋਰ ਕੀ ਚਾਹੀਦਾ ਸਾਨੂੰ? ਤੁਸੀਂ ਕਿਸੇ ਗੱਲ ਦੀ ਟੈਨਸ਼ਨ ਨਾ ਲਓ।
ਮੈਂ ਹਰ ਟਾਈਮ ਤੁਹਾਡੇ ਨਾਲ ਹਾਂ, ਦੋਵਾਂ ਜਣੀਆਂ ਦੇ ਨਾਲ ਹਾਂ।
ਬਸ। ਇੱਕ ਦੋ ਗੱਲਾਂ ਸੀ, ਉਹ ਮੈਂ ਤੁਹਾਨੂੰ ਕਹਿ ਤੀਆਂ ਨੇ।
ਤੇ ਜੇ ਅਗਰ ਤੈਨੂੰ ਹੋਰ ਵੀ ਕੋਈ ਗੱਲ ਪਤਾ ਲੱਗਦੀ ਨਾ, ਤੂੰ ਮੈਨੂੰ ਉਸੇ ਟਾਈਮ ਦੱਸਣੀ।
ਹਾਂਜੀ। ਠੀਕ ਹੈ।
ਤੇ ਵਿਮਲ ਦੇ ਮਾਮਲੇ 'ਚ ਤੂੰ ਮੈਨੂੰ ਖਾਸ ਤੌਰ ਤੇ ਦੱਸਣਾ।
ਠੀਕ ਹੈ ਮੰਮੀ।
ਬਾਕੀ ਮੈਂ ਦੇਖਦੀ ਹਾਂ ਕਿ ਰਾਜੂ ਲੜਦਾ ਕਿਉਂ ਹੈ ਉਹਦੇ ਨਾਲ।
ਕੋਈ ਗੱਲ ਨਹੀਂ ਮੰਮੀ, ਮੈਂ ਆਪੇ ਸੰਭਾਲ ਲਾਂਗੀ ਸਾਰਾ ਕੁਝ।
ਕੋਈ ਨਹੀਂ।
ਦੀਦੀ, ਲੈ ਆਓ ਚਾਹ।
ਆ ਗਈ ਸ਼ੰਮੀ।
ਐਵੇਂ ਵਿਮਲ ਖੇਚਲਾਂ 'ਚ ਪੈ ਗਈ ਚਾਹ ਦੇ।
ਲੈ ਆਂਟੀ ਜੀ, ਖੇਚਲ ਕਾਹਦੀ, ਚਾਹ ਹੀ ਆ।
ਲੈ ਫੜ ਵਿਮਲ। ਹੋਰ ਠੀਕ ਠਾਕ ਵਿਮਲ?
ਹਾਂਜੀ ਵਧੀਆ, ਤੁਸੀਂ ਸੁਣਾਓ, ਠੀਕ ਹੋ?
ਬਸ ਤੂੰ ਠੀਕ ਹੈ ਨਹੀਂ ਨਾ ਵਿਮਲ?
ਹਾਂਜੀ ਆਂਟੀ, ਠੀਕ ਆ ਮੈਂ ਤੇ।
ਰੋਟੀ ਰੂਟੀ ਰੱਜ ਕੇ ਖਾਇਆ ਕਰ।
ਲੈ ਰੱਜ ਕੇ ਖਾਣੀ ਆ, ਵੇਖੋ ਕਿੰਨੀ ਮੋਟੀ ਹੋਣ ਡਈ ਆ।
ਸ਼ੰਮੀ ਦੇ ਖਾਣ ਪੀਣ ਦਾ ਧਿਆਨ ਰੱਖਿਆ ਕਰ ਤੂੰ।
ਹਾਂਜੀ ਮੰਮੀ।
ਤੇਰੀ ਜ਼ਿੰਮੇਵਾਰੀ ਹੈ ਹੁਣ ਇਹ ਵੀ।
ਮੈਂ ਤੇ ਪੂਰਾ ਧਿਆਨ ਰੱਖਦੀ ਹਾਂ ਹੁਣ ਇਹਨਾਂ ਦਾ। ਤੁਸੀਂ ਮੇਰੇ ਤੇ ਛੱਡ ਦਿਓ ਬਸ ਹੁਣ ਸਭ ਕੁਝ।
ਮੇਰੀ ਧੀ ਦੀ ਸਾਰੀ ਜ਼ਿੰਮੇਵਾਰੀ ਸ਼ੰਮੀ ਹੁਣ ਤੇਰੀ ਹੈ। ਇਹਨੂੰ ਇੱਕ ਕੰਡਾ ਵੀ ਨਹੀਂ ਚੁਭਣਾ ਚਾਹੀਦਾ।
ਠੀਕ ਹੈ ਮੰਮੀ ਜੀ।
ਲੈ ਆਂਟੀ, ਤੁਸੀਂ ਫਿਕਰ ਨਾ ਕਰੋ, ਹੁਣ ਨਹੀਂ ਮੈਨੂੰ ਉਨੀ ਟੈਨਸ਼ਨ, ਪਹਿਲੇ ਹੁੰਦੀ ਸੀ, ਹੁਣ ਸ਼ੰਮੀ ਆ ਗਈ ਆ ਨਾ।
ਮੇਰਾ ਬੱਚਾ।
ਦੀਦੀ, ਨਾਲੇ ਮੰਮੀ ਜੀ ਕਹਿਣ ਦੇ ਸੀ ਵੀ ਜਿੱਦਾਂ ਕੋਈ ਦੁੱਧ ਜਾਂ ਚਾਹ ਤੁਹਾਨੂੰ ਦਿੰਦੇ ਨਾ, ਤਾਂ ਤੁਸੀਂ ਨਾ ਪੀਆ ਕਰੋ ਲੈ ਕੇ।
ਹਾਂ, ਤਾਂ ਤੁਸੀਂ ਆਪੇ ਕਿਉਂ ਨਹੀਂ ਗਰਮ ਕਰਦੇ? ਆਪੇ ਗਰਮ ਕਰਿਆ ਕਰ ਤੂੰ।
ਨਹੀਂ ਆਂਟੀ, ਮੈਂ ਤੇ ਆਪਣੇ ਆਪ ਹੀ ਪੀਨੀ ਆ। ਕਿਸੇ ਵੇਲੇ ਪਤਾ ਨਹੀਂ ਇਹ ਕਹਿ ਦਿੰਦੇ ਆ ਕਿ ਆ ਲੈ ਮੈਂ ਗਰਮ ਕਰਕੇ ਲਿਆ ਦਿੰਨਾ ਵਾ ਦੁੱਧ, ਉਦਾਂ ਤੇ ਨਹੀਂ ਕਦੀ।
ਨਹੀਂ ਨਹੀਂ, ਆਪ ਹੀ ਗਰਮ ਕਰਿਆ ਕਰੋ, ਕਿਸੇ ਨੂੰ ਖੇਚਲ ਨਹੀਂ ਦੇਈਦੀ ਆਪਣੀ ਚੀਜ਼ ਦੀ।
ਕੋਈ ਗੱਲ ਨਹੀਂ।
ਹੋਰ ਕੀ?
ਇੱਕ ਦੁੱਧ ਹੀ ਗਰਮ ਕਰਨਾ ਹੁੰਦਾ, ਉਹ ਵੀ ਮੈਂ ਕਰ ਲੂੰਗੀ।
ਹਾਂ ਬੱਚੇ, ਆਪਣਾ ਕੰਮ ਆਪੇ
ਤੁਸੀਂ ਆਪ ਹੀ ਗਰਮ ਕਰਕੇ ਦੀਦੀ ਪੀਆ ਕਰੋ, ਜਾਂ ਤੁਸੀਂ ਮੈਨੂੰ ਕਹਿ ਦਿਆ ਕਰੋ, ਠੀਕ ਹੈ?
ਤੇ ਖੁਸ਼ ਰਹਿਣਾ ਬਿਲਕੁਲ ਵੀ, ਕਿਸੇ ਗੱਲ ਦੀ ਟੈਨਸ਼ਨ, ਕੋਈ ਟੈਨਸ਼ਨ ਨਹੀਂ ਨਾ?
ਨਹੀਂ ਨਹੀਂ ਆਂਟੀ ਜੀ, ਟੈਨਸ਼ਨ ਕਾਹਦੀ?
ਠੀਕ ਹੈ ਨਾ?
ਹਾਂਜੀ ਹਾਂਜੀ, ਠੀਕ ਆ ਸਭ।
ਵਿਮਲ, ਸ਼ਮੀ, ਮੇਰੇ ਤੋਂ ਕੋਈ ਗੱਲ ਲੁਕਾਣੀ ਨਹੀਂ, ਇਹ ਯਾਦ ਰੱਖਿਆ ਜੇ। ਮੈਂ ਤੁਹਾਡੀ ਮਾਂ ਹੋਣ ਦੇ ਨਾਲ ਨਾਲ ਤੁਹਾਡੀ ਸਹੇਲੀ ਵੀ ਹਾਂ। ਤੇ ਕੋਈ ਗੱਲ ਮੇਰੇ ਤੋਂ ਲੁਕੇ, ਮੈਨੂੰ ਅੱਛੀ ਨਹੀਂ ਲੱਗਦੀ।
ਨਹੀਂ ਨਹੀਂ।
ਉਸ ਨਾਲ ਦੁੱਖ ਮੈਨੂੰ ਜ਼ਿਆਦਾ ਹੋਏਗਾ।
ਕੋਈ ਗੱਲ ਹੋਏਗੀ ਤੇ ਤੁਹਾਨੂੰ ਤਾਂ ਹੀ ਦੱਸਾਂਗੇ ਮੰਮੀ, ਜਿੰਨੀ ਗੱਲ ਹੈਗੀ ਉਹ ਤੁਹਾਨੂੰ ਦੱਸਤੀ ਹੈ ਨਾ।
ਬਾਕੀ ਵੀ ਪੁੱਤ, ਤੈਨੂੰ ਕਿਸੇ ਚੀਜ਼ ਦੀ ਲੋੜ ਹੁੰਦੀ ਤੂੰ ਦੱਸਿਆ ਕਰ ਬੱਚੇ। ਤੂੰ ਮੈਨੂੰ ਨਹੀਂ ਨਾ ਦੱਸਣਾ, ਸ਼ਮੀ ਨੂੰ ਦੱਸ ਦਿਆ ਕਰ।
ਨਹੀਂ ਨਹੀਂ ਆਂਟੀ ਜੀ, ਕੋਈ ਗੱਲ ਨਹੀਂ। ਜਿਹੜੀ ਚੀਜ਼ ਦੀ ਲੋੜ ਹੁੰਦੀ ਹੈ ਨਾ, ਉਹ ਮੈਨੂੰ ਖੁਦ ਹੀ ਲਿਆ ਦਿੰਦੀ ਆ।
ਅੱਜ ਤੇ ਅਸੀਂ ਦੋਵਾਂ ਭੈਣਾਂ ਨੇ ਬਾਜ਼ਾਰ ਜਾਣਾ ਵਾ, ਹੈਨਾ ਦੀਦੀ?
ਅੱਛਾ ਜੀ, ਕੀ ਸ਼ਾਪਿੰਗ ਹੋਣ ਚੱਲੀ ਅੱਜ?
ਜਾਣਾ ਵਾ ਨਾ? ਜੋ ਦੀਦੀ ਕਹਿਣਗੇ ਮੈਂ ਉਹ ਲੈ ਕੇ ਦਊਂਗੀ ਇਹਨਾਂ ਨੂੰ।
ਮੇਰੇ ਵੱਲੋਂ ਵਿਮਲ ਨੂੰ ਫਸਟ ਕਲਾਸ ਇੱਕ ਡਰੈਸ ਲੈ ਕੇ ਦੇਣੀ।
ਠੀਕ ਹੈ ਮੰਮੀ।
ਜਿਸ ਤੇ ਹੱਥ ਰੱਖੇ ਉਹ ਲੈ ਕੇ ਦੇਣੀ ਹੈ।
ਉਹ ਪਾਉਂਦੇ ਹੀ ਨਹੀਂ ਡਰੈਸਾਂ ਮੰਮੀ, ਆ ਸਿੰਪਲ ਸਿੰਪਲ ਸੂਟ ਹੀ ਪਾਉਂਦੇ ਆ। ਮੈਂ ਤਾਂ ਇਹਨਾਂ ਨੂੰ ਕਹਿਣ ਦੀ ਸੀ ਕਿ ਤੁਸੀਂ ਸਾਰੀ ਤਰ੍ਹਾਂ ਦੇ ਕੱਪੜੇ ਪਾਇਆ ਕਰੋ, ਜੋ ਤੁਹਾਡਾ ਮਨ ਕਰਦਾ ਹੁੰਦਾ।
ਨਹੀਂ ਨਹੀਂ ਸ਼ੰਮੀ, ਪਹਿਲੇ ਤੇ ਪਾ ਲੈਣੀ ਸੀ, ਹੁਣ ਨਹੀਂ। ਬਸ ਹੁਣ ਮੈਨੂੰ ਸੂਟ ਦਾ ਹੀ ਹੁੰਦਾ ਕਿ ਮੈਂ ਸੂਟ ਹੀ ਪਾਵਾਂ।
ਕਿਉਂ, ਹੁਣ ਕੀ ਹੋ ਗਿਆ? ਹੁਣ ਤੂੰ ਬੁੱਢੀ ਹੋ ਗਈ ਹੈ?
ਨਹੀਂ ਨਹੀਂ ਆਂਟੀ, ਬੁੱਢੀ ਤੇ ਨਹੀਂ ਹੋਈ, ਪਰ ਫਿਰ ਵੀ ਹੁਣ ਚੰਗਾ ਨਹੀਂ ਲੱਗਦਾ, ਇਸ ਕਰਕੇ ਮੈਂ ਸੂਟ ਹੀ ਪਾਉਂਦੀ ਆ।
ਚੰਗਾ ਨਹੀਂ ਲੱਗਦਾ।
ਪੀ ਲਓ ਮੰਮੀ ਚਾਹ।
ਬੇਬੇ, ਚੁੱਪ ਕਰਕੇ ਲੈ ਕੇ ਆਈ ਜਾ ਕੇ। ਹਾਂ, ਜਿਸ ਤਰ੍ਹਾਂ ਦਿਲ ਕਰੇ ਉਵੇਂ ਦਾ ਲੈ ਆਈ, ਵਧੀਆ ਸੂਟ ਲੈ ਆਈ ਤੂੰ।
ਕੋਈ ਗੱਲ ਨੀ, ਲੈ ਆਵਾਂਗੀ।
ਹਾਂ, ਔਰ ਆਪਣੇ ਵਾਸਤੇ ਵੀ ਲੈ ਕੇ ਆਇਆ ਜੀ ਭੈਣ ਜੀ। ਅਮਨ ਨੇ ਕਦੋਂ ਆਣਾ?
ਇੱਥੇ ਹੋਣੇ ਮੰਮੀ ਕਿਤੇ, ਆ ਜਾਂਦੇ।
ਭਾਈ, ਮੈਨੂੰ ਤਾਂ ਕਿੰਨੀ ਦੇਰ ਹੋ ਗਈ ਆਏ ਨੂੰ, ਉਹਨੂੰ ਪਤਾ ਨਹੀਂ ਲੱਗਿਆ ਮੰਮੀ ਆਏ ਹੋਏ ਨੇ?
ਆ ਜਾਂਦੇ, ਗੱਡੀ ਲੈ ਕੇ ਗਏ ਹੋਣੇ।
ਨਵੀਂ ਗੱਡੀ ਦਾ ਚਾਅ ਹੈ ਨਾ।
ਹਾਂਜੀ ਮੰਮੀ।
ਗੇੜੀ ਇੱਧਰ, ਗੇੜੀ ਇੱਧਰ। ਤੇ ਗੱਡੀ 'ਚ ਜਾਇਆ ਜੀ ਦੋਨੋਂ ਜਈਆਂ ਉਹਦੇ ਨਾਲ।
ਹਾਂਜੀ ਮੰਮੀ, ਜਾਵਾਂਗੇ।
ਹਾਂ, ਘਰ ਵੀ ਆ ਜੀ।
ਨਹੀਂ, ਆਪਾਂ ਦੋਵਾਂ ਨੇ ਤੇ ਐਕਟਿਵਾ ਤੇ ਜਾਣਾ ਵਾ, ਦਰਾਣੀ ਜਠਾਣੀ ਨੇ।
ਐਕਟਿਵਾ ਤੇਰੀ ਤੰਗ ਤੇ ਨਹੀਂ ਕਰਦੀ ਵੀ?
ਮੰਮੀ, ਨਵੀਂ ਐਕਟਿਵਾ ਮੇਰੀ।
ਅੱਛਾ, ਜੇ ਤੰਗ ਕਰਦੀ ਵੀ ਚੇਂਜ ਕਰਦੀ। ਚੱਲਾਂ ਹੁਣ ਮੈਂ ਬੇਟੇ।
ਚਲੋ ਮੰਮੀ, ਠੀਕ ਹੈ ਫਿਰ, ਮੈਂ ਆਵਾਂਗੀ ਕਿਸੇ ਦਿਨ ਬਸ।
ਕਿਵੇਂ ਵੇਖ ਲੈ, ਕਿੰਨੀ ਦੇਰ ਲਾ ਚੱਲੀ ਆ, ਪਤਾ ਹੀ ਨਹੀਂ ਲੱਗਿਆ 2.5-3 ਘੰਟੇ ਕਿਵੇਂ ਨਿਕਲ ਗਏ ਨੇ।
ਇਦਾਂ ਹੀ ਆ ਮੰਮੀ, ਦੁੱਖ ਸੁੱਖ ਕਰਦੇ ਪਤਾ ਹੀ ਨਹੀਂ ਲੱਗਦਾ ਟਾਈਮ ਕਿੱਥੇ ਚੱਲ ਜਾਂਦਾ ਵਾ।
ਚਲ ਤੂੰ ਖੁਸ਼ ਰਿਹਾ ਕਰ ਹੈ।
ਚਲੋ ਠੀਕ ਹੈ। ਹਾਂਜੀ, ਕੋਈ ਗੱਲ ਨਹੀਂ।
ਤੇ ਚੱਕਰ ਲਾ ਲਈ ਹੁਣ ਘਰ ਆ ਜੀ।
ਕੋਈ ਗੱਲ ਨਹੀਂ ਮੰਮੀ, ਮੈਂ ਆਉਂਗੀ ਬਸ ਇੱਕ ਅੱਧੇ ਦਿਨ ਚ, ਠੀਕ ਹੈ?
ਆਇਆ ਕਰ, ਕੰਮ ਕੁਮ ਥੋੜਾ ਬਹੁਤਾ ਸੰਭਾਲਿਆ।
ਤੇ ਉਹ ਸਾਹਿਲ ਨੂੰ ਜ਼ਰੂਰ ਪੁੱਛਿਓ ਪੈਸਿਆਂ ਵੱਲੋਂ।
ਤੂੰ ਵੀ ਪੁੱਛ, ਮੈਂ ਤਾਂ ਪੁੱਛਾਂਗੀ ਪੁੱਛਾਂਗੀ।
ਤੁਸੀਂ ਕਰਿਓ ਨਾ ਗੱਲ, ਅੱਜ ਘਰ ਆਊਗਾ ਤੇ।
ਤੇਰੀ ਤਾਈ ਨਹੀਂ ਗੱਲ ਕਰਨ ਦਿੰਦੀ ਨਹੀਂ, ਤੇਰੀ ਤਾਈ ਮਗਰ ਹੀ ਪੈ ਜਾਂਦੀ ਹੈ, ਮੈਂ ਕੀ ਕਰਾਂ? ਉੱਥੇ ਲੜਨ ਨੂੰ ਤਿਆਰ ਖਲੋਤੀ ਹੁੰਦੀ ਹੈ।
ਮੰਮੀ, ਇਹ ਚ ਮਗਰ ਪੈਣ ਵਾਲੀ ਕਿਹੜੀ ਗੱਲ ਆ? ਤੁਸੀਂ ਪੁੱਛਿਓ ਉਹਨੂੰ, ਮੈਂ ਕਿਹਾ ਨਾ ਪੁੱਛਿਓ ਇੱਕ ਵਾਰੀ, ਪਤਾ ਤੇ ਲੱਗੇ ਕਢਾਏ ਕਿੰਨੇ ਆ।
ਤੇ ਅੱਛਾ, ਮੇਰੀ ਗੱਲ ਸੁਣ।
ਹਾਂਜੀ।
ਆ ਫੜ।
ਇਹ ਕੀ ਆ?
ਇਹ ਮੈਂ ਥੋੜੇ ਪੈਸੇ ਨਹੀਂ ਇਹਦੇ ਵਿੱਚ, ਤੇ ਤੂੰ ਆਪਣੇ ਕੋਲ ਰੱਖ। ਐਮਰਜੈਂਸੀ ਅਗਰ ਤੈਨੂੰ ਕੋਈ ਵੀ ਲੋੜ ਪੈਂਦੀ ਤੂੰ ਖਰਚ ਕਰ ਲਈ।
ਮੰਮੀ, ਮੇਰੇ ਕੋਲ ਬਹੁਤ ਕੁਛ ਆ, ਮੈਂ ਇਹ ਪੈਸੇ ਨਹੀਂ ਰੱਖਣੇ, ਗੱਲ ਨੂੰ ਸਮਝੋ।
ਨਹੀਂ ਤੇ ਇਹ ਪੈਸੇ ਹੁਣ ਵੰਡੇ ਕਦੋਂ ਤੋਂ ਹੋ ਗਏ ਨੇ?
ਮੰਮੀ, ਮੈਨੂੰ ਜਦੋਂ ਲੋੜ ਹੋਊਗੀ ਨਾ, ਮੈਂ ਲੈ ਲੂੰਗੀ ਤੁਹਾਡੇ ਕੋਲ। ਤੁਹਾਨੂੰ ਪਤਾ ਮੇਰੇ ਕੋਲ ATM ਤੇ ਹੈਗਾ ਅੱਗੇ। ਆਹ ਫੜੋ ਪੈਸੇ, ਤੁਸੀਂ ਰੱਖੋ, ਮੈਨੂੰ ਕੁਛ ਨਹੀਂ ਚਾਹੀਦਾ ਹੈਗਾ ਹਲੇ। ਮੈਂ ਕਿਹਾ ਨਾ, ਬਸ ਲੈ ਜਾਓ ਤੁਸੀਂ।
ਤੂੰ ਰੱਖ, ਅਮਨ ਨੂੰ ਲੋੜ ਪੈ ਸਕਦੀ ਹੈ, ਦੇ ਦੀ।
ਮੰਮੀ।
ਘਰ 'ਚ ਲਾ ਦੀ, ਕੋਈ ਗੱਲ ਨਹੀਂ।
ਜਦੋਂ ਲੋੜ ਹੋਏਗੀ ਨਾ ਅਮਨ ਨੂੰ ਜਾਂ ਮੈਨੂੰ, ਮੈਂ ਤੁਹਾਨੂੰ ਕਹੂੰਗੀ ਤੇ ਫਿਰ ਤੁਸੀਂ ਦੇ ਦਿਓ। ਮੈਨੂੰ ਕਿਸੇ ਚੀਜ਼ ਦੀ ਅਜੇ ਲੋੜ ਨਹੀਂ, ਨਾ ਹੀ ਅਮਨ ਨੂੰ ਲੋੜ ਆ। ਸਮਝੋ ਮੰਮੀ ਗੱਲ ਨੂੰ।
ਸਾਰਾ ਕੁਝ ਤੁਹਾਡਾ ਏ, ਹਰ ਚੀਜ਼ ਤੁਹਾਡੀ, ਘਰ ਬੂਹਾ ਤੁਹਾਡਾ, ਸਭ ਕੁਝ ਤੁਹਾਡਾ।
ਹਾਂਜੀ।
ਮੈਨੂੰ ਨਹੀਂ ਸਮਝ ਆਉਂਦੀ ਮੈਨੂੰ ਬਾਰ-ਬਾਰ ਕਹਿਣਾ ਕਿਉਂ ਪੈਂਦਾ ਏ।
ਮੰਮੀ, ਮੈਂ ਬਾਰ-ਬਾਰ ਤੁਹਾਨੂੰ ਕਹਿਣ ਡਈ, ਜਦੋਂ ਮੈਨੂੰ ਲੋੜ ਹੋਏਗੀ ਮੈਂ ਲੈ ਲਾਂਗੀ, ਬਸ ਤੁਸੀਂ ਆਪਣੇ ਕੋਲ ਰੱਖੋ।
ਤੂੰ ਰੱਖ।
ਨਹੀਂ ਨਹੀਂ, ਬਸ ਚਲੋ।
ਨਾਰਾਜ਼?
ਜਾਓ ਹੁਣ, ਸਾਹਿਲ ਆਉਣ ਵਾਲਾ ਜੇ, ਉਹਨੂੰ ਪੁੱਛੋ ਇੱਕ ਵਾਰੀ, ਮੈਨੂੰ ਵੀ ਚਿੰਤਾ ਜਿਹੀ ਲੱਗੀ ਹੈ।
ਨਾਰਾਜ਼ ਹੈ?
ਨਹੀਂ ਨਹੀਂ ਮੰਮੀ।
ਫਿਰ ਰੱਖਦੀ ਕਿਉਂ ਨਹੀਂ ਫਿਰ ਪੈਸੇ? ਅੱਗੇ ਤੇ ਤੂੰ ਮੰਗ ਮੰਗ ਕੇ ਲੈਣੀ ਹੈ।
ਮੰਮੀ, ਹੈਗੇ ਆ ਮੇਰੇ ਕੋਲ, ਜੇ ਨਾ ਹੋਣ ਤੇ ਫਿਰ ਮੈਂ ਤੁਹਾਨੂੰ ਦੱਸਦਾ। ਨਾਲੇ ਮੈਂ ਹੁਣ ਇਹਨਾਂ ਦੀ ਅਮਾਨਤ ਆ, ਹੁਣ ਮੇਰੇ ਖਰਚੇ ਇਹ ਕਰਨ, ਸਾਰੀ ਉਮਰ ਦਾ ਤੁਸੀਂ ਠੇਕਾ ਥੋੜੀ ਲਿਆ ਵਾ, ਸਮਝੋ ਗੱਲ ਨੂੰ।
ਕਿਉਂ ਜੇ ਮਾਂ ਬੈਠੀ ਹੈ, ਮੇਰਾ ਬੱਚਾ ਕਿਉਂ ਕਿਸੇ ਬੋਝ ਬਣੇ? ਮੇਰਾ ਸੋਹਣਾ ਬੱਚਾ ਮੇਰਾ। ਅੱਜ ਚਿਹਰੇ ਤੇ ਰੌਣਕ ਨਹੀਂ ਹੈਗੀ।
ਉਹ ਜਾਓ ਮੰਮੀ ਤੁਸੀਂ ਐਵੇਂ ਬਸ, ਰੌਣਕ ਨਹੀਂ ਹੈਗੀ, ਚੰਗੀ ਭਲੀ ਆ ਮੈਂ।
ਠੀਕ ਹੈ ਨਾ? ਚਲੋ, ਸ਼ਾਮੀ ਬਾਜ਼ਾਰ ਜਾਇਆ ਜੇ, ਸ਼ਾਪਿੰਗ ਕਰਕੇ ਆਏ, 2 ਵਜੇ ਨਹੀਂ। ਅੱਜ ਜਾਣਾ ਜੀ ਕਿ ਕੱਲ ਜਾਣਾ ਜੀ?
ਅੱਜ ਜਾਣਾ।
ਹੁਣ ਇਹ ਚ ਨਹੀਂ ਚਾਹੀਦੇ?
ਨਾ।
ਸੋਚ ਲੈ।
ਲੈ ਜਾਓ।
ਚਲੋ, ਇਹਨੂੰ ਮੈਂ ਘਰ ਰੱਖਾਂਗੀ।
ਆਹ।
ਤੈਨੂੰ ਲੋੜ ਪੈ ਗਈ, ਅਮਨ ਨੂੰ ਲੋੜ ਪੈ ਗਈ, ਕਿਸੇ ਵੀ ਕੰਮ ਵਾਸਤੇ ਲੋੜ ਪੈ ਗਈ ਤੇ ਮੰਗਾ।
ਠੀਕ ਹੈ।
ਠੀਕ ਹੈ, ਚਲ ਚੰਗਾ ਹੈ।
ਓਕੇ।
ਚਲੋ ਮੇਰਾ ਬੱਚਾ, ਆਪਣਾ ਧਿਆਨ ਰੱਖੀਂ, ਅੱਛਾ?
ਹਾਂਜੀ, ਕੋਈ ਗੱਲ ਨਹੀਂ।
ਓਕੇ।
ਪਾਗਲ ਜਿਹੀ, ਮੰਮੀ ਪੈਸੇ ਫੜਾਉਂਦੀ ਆ ਤੇ ਪੈਸੇ ਨਹੀਂ ਫੜਨ ਦੀ। ਇਹ ਤੇ ਸ਼ਦੈਣ ਹੋ ਗਈ ਜਾਪਦੀ। ਵੀ ਪਾਗਲਾ, ਤੂੰ ਪੈਸੇ ਫੜ ਲਾ, ਘਰ 'ਚ ਲੋੜ ਤੇ ਪਈ ਰਹਿੰਦੀ। ਕੋਈ ਨਹੀਂ, ਕਰਦਾ ਅਮਨ ਨਾਲ ਗੱਲ। ਉਹਨੂੰ ਕਹਿਣਾ ਵੀ ਪੈਸੇ ਫੜਾਉਣ ਦੀ ਮੰਮੀ ਤੇਰੀ, ਸੱਸ ਤੇਰੀ, ਤੇ ਪੈਸੇ ਨਹੀਂ ਫੜਨ ਦੀ। ਇਹ ਸ਼ਦੈਣ ਹੋ ਗਈ, ਇਹਨੂੰ ਸਮਝਾ ਕੁਛ।
ਬਥੇਰਾ ਕੁਝ ਬਟੋਰ ਕੇ ਬਹਿ ਗਏ ਅੱਗੇ, ਹੁਣ ਨਹੀਂ ਇਹਨਾਂ ਨੂੰ ਮੈਂ ਕੁਝ ਲੈਣ ਦਿੰਦੀ। ਮੰਮੀ ਜੀ ਵਿਚਾਰਿਆਂ ਨੂੰ ਤਾਂ ਕੁਝ ਪਤਾ ਹੀ ਨਹੀਂ ਆ। ਫੇਰ ਪੈਸੇ ਦਿੰਦੇ ਪਏ ਕਿ ਇਹ ਵਰਤ ਲਿਓ ਤੁਸੀਂ। ਇਹਨਾਂ ਨੂੰ ਤੇ ਜਿੰਨਾ ਮੂੰਹ ਪਾਈ ਜਾਵਾਂਗੇ ਨਾ, ਓਨੇ ਇਹਨਾਂ ਨੇ ਲਾਲਚੀ ਬਣਦੇ ਜਾਣਾ। ਵੇਖਾਂ ਅੰਦਰ ਆਏ ਆ। ਤੁਸੀਂ ਕਦੋਂ ਆਏ?
ਮੈਂ ਹੁਣੇ ਆਇਆ।
ਅੱਛਾ।
ਮੈਂ ਕਿਹਾ ਗੇੜੀ ਲਾ ਆਵਾਂ। ਗੱਡੀ ਦਾ ਤੇ ਮਜ਼ਾ ਹੀ ਬੜਾ ਆਉਂਦਾ ਨਾ।
ਮਜ਼ਾ ਤੇ ਆਉਣਾ ਹੀ ਆ, ਚਾਰ ਪੈਸੇ ਲੱਗੇ ਗੱਡੀ ਤੇ। ਤੁਹਾਨੂੰ ਪਤਾ ਮਹਿੰਗੀ ਚੀਜ਼ ਫਿਰ ਮਹਿੰਗੀ ਚੀਜ਼ ਹੀ ਹੁੰਦੀ ਆ।
ਨਾਲੇ ਨਵੀਂ ਗੱਡੀ ਦਾ ਨਾ ਬਹੁਤਾ ਹੀ ਸਮੂਥ ਚੱਲਦੀ ਆ। ਐਂ ਲੱਗਦਾ ਜਿਵੇਂ ਬੰਦਾ ਪਲੇਨ 'ਚ ਨਹੀਂ ਜਾਂਦਾ। ਜਦੋਂ ਮੈਂ ਲਾਉਂਦਾ ਨਾ, 100 ਤੋਂ ਉੱਪਰ ਜੋ ਜਾਂਦੀ ਨਾ, ਉਹਦੇ ਟਾਇਰ ਧਰਤੀ ਤੋਂ ਇੰਨੇ ਇੰਨੇ ਚੁੱਕੇ ਜਾਂਦੇ।
ਹਾਂ, ਸਮੂਥ ਤੇ ਚੱਲੂਗੀ, ਕਿਹੜਾ ਸਸਤੀ ਆਈ ਆ। ਚਲੋ।
ਉਹ ਚੱਲ ਕੋਈ ਨਹੀਂ, ਮਹਿੰਗੀ ਚੀਜ਼ ਹੁੰਦੀ ਹੈ ਨਾ, ਹੁੰਦੀ ਵੀ ਵਧੀਆ ਨਾ।
ਰੋਟੀ ਖਾਣੀ, ਲਿਆਦਾ?
ਆਹੋ, ਕੋਈ ਨਹੀਂ, ਖਾ ਲੈਂਦੇ ਆ।
ਅੱਛਾ, ਮੇਰੀ ਗੱਲ ਸੁਣੋ, ਮੈਨੂੰ ATM ਦਿਓ 2 ਮਿੰਟ, ਮੈਨੂੰ ਚਾਹੀਦਾ ਹੈ।
ਬਾਜ਼ਾਰ ਜਾਣਾ?
ਆਹੋ।
ਅੱਛਾ, ਚੱਲ ਕੋਈ ਨਹੀਂ, ਚੱਲਦੇ ਆਪਾਂ ਇਕੱਠੇ, ਨਾਲੇ ਗੱਡੀ ਤੇ ਚੱਲ ਜਾਂਗੇ।
ਯਾਰ, ਇਕੱਠੇ ਨਹੀਂ ਜਾਣਾ, ਮੈਂ ਦੀਦੀ ਨਾਲ ਜਾਣਾ ਵਾ।
ਦੀਦੀ ਨਾਲ ਕੀ ਕਰਨ ਜਾਣਾ ਵਾ?
ਮੈਂ ਤੈਨੂੰ ਕਹਿਣਾ ਮੈਂ ਜਾਣਾ ਤੇਰੇ ਨਾਲ, ਦੀਦੀ ਨਾਲ ਨਾ ਜਾਇਆ ਕਰ। ਨਾਲੇ ਉਹਦਾ ਕੀ ਪਤਾ ਵਾ, ਐਵੇਂ ਕਿੱਥੇ ਦੌਰਾ ਪੈ ਜੇ ਇਹਨੂੰ।
ਅਮਨ, ਦੀਦੀ ਨਾਲ ਜਾਣ 'ਚ ਕੀ ਪ੍ਰੋਬਲਮ ਆ? ਕਿਹੜਾ ਦੌਰਾ ਪੈ ਜੇ ਉਹਨਾਂ ਨੂੰ? ਕੋਈ ਗੱਲ ਨਹੀਂ, ਜੇ ਦੌਰਾ ਪੈ ਜਾਊਗਾ ਨਾ ਤੇ ਮੈਂ ਸਾਂਭ ਲੂੰਗੀ ਉਹਨਾਂ ਨੂੰ।
ਯਾਰ, ਪ੍ਰੋਬਲਮ ਦੀ ਨਹੀਂ ਗੱਲ, ਮੇਰੀ ਗੱਲ ਸੁਣ। ਮੈਂ ਚਾਹੁੰਦਾ ਕਿ ਆਪਾਂ ਦੋਵੇਂ ਜੀ ਜਾਂਦੇ ਆ, ਤੂੰ ਕਿੱਧਰ ਖੜਦਾ ਵਾ? ਜਨਾਨੀ ਸਗੋਂ ਕਹਿੰਦੀ ਆ ਬੰਦਾ ਸਾਡੇ ਨਾਲ ਜਾਵੇ।
ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਵੀ ਚੱਲ ਜੂੰਗੀ। ਮੈਂ ਉਹਨਾਂ ਨੂੰ ਥੋੜਾ ਸਮਾਨ ਲੈ ਕੇ ਦੇਣਾ ਵਾ, ਉਹਨਾਂ ਨੂੰ ਨਾਲ ਖੜਨਾ ਵਾ।
ਮੇਰੀ ਗੱਲ ਸੁਣ, ਕਿੱਥੇ ਐਕਟਿਵਾ ਜਾਂਦੀ ਰਹੇਗੀ, ਗੱਡੀ 'ਚ ਜਾਂਦੇ ਆ। ਹੁਣ ਗਰਮੀ ਵੀ ਹੋ ਗਈ ਬਾਹਰ।
ਮੈਂ ਕਿਹਾ ਨਾ ਮੈਂ ਦੀਦੀ ਨਾਲ ਜਾਣਾ ਵਾ, ਤੁਸੀਂ ਦੋ ATM ਮੈਨੂੰ। ਜਿੰਨੀ ਗੱਲ ਕਵਾਂ ਨਾ ਉਨੀ ਕਰਿਆ ਕਰੋ।
ਯਾਰ, ਤੈਨੂੰ ਸਮਝ ਨਹੀਂ ਆਉਂਦੀ। ਤੈਨੂੰ ਕਹਿੰਦਾ ਆਪਾਂ ਦੋਵੇਂ ਜੀ ਜਾਂਦੇ ਆ, ਮੇਰਾ ਵੀ ਦਿਲ ਕਰਦਾ ਮੈਂ ਤੈਨੂੰ ਨਾਲ ਲੈ ਕੇ ਜਾਵਾਂ।
ਹਾਂ, ਚੱਲ ਜਾਂਗੇ ਦੋਵੇਂ ਜੀ ਵੀ, ਸ਼ਾਮੀ ਆਪਾਂ ਦੋਵੇਂ ਜੀ ਚੱਲ ਜਾਂਗੇ। ਹੁਣ ਮੈਂ ਉਹਨਾਂ ਨਾਲ ਜਾਣਾ ਵਾ। ਫੜਾਓ ਇੱਧਰ ATM।
ਦੇ ਦਿੰਦਾ ਵਾ ਯਾਰ ATM, ਤੂੰ ਇੱਕੋ ਗੱਲ ਦੇ ਮਗਰ ਹੀ ਪੈ ਜਾਨੀ ਆ।
ਹਾਂ, ਕੱਢੋ ਫਿਰ। ਚਲੋ, ਮੈਂ ਰੋਟੀ ਲੈ ਕੇ ਆਈ।
ATM ਨੂੰ ਹੁਣ ਚੱਟਣਾ ਤੂੰ। ATM ਦੇ ਦੋ। ਇਹਨੂੰ ਹੁਣ ਕੀ ਹੋ ਗਿਆ ਵਾ? ਉਦਣ ਮੈਂ ATM ਫੜਾਉਣ ਡਿਆ, ਉਦਣ ਫੜਨ ਨਹੀਂ ਦਈ, ਹੁਣ ਮੇਰੇ ਕੋਲ ਮੰਗਣ ਡਈ ATM। ਨਾਲੇ ਬੋਲਣ ਵੀ ਕਿੱਦਾਂ ਡਈ ਆ। ਇਹਨੂੰ ਕਿਤੇ ਸ਼ੱਕ ਤੇ ਨਹੀਂ ਹੋ ਗਿਆ? ਭਾਬੀ ਨੇ ਤਾਂ ਨਹੀਂ ਕੋਈ ਦੱਸਤਾ, ਕਿਤੇ ਪੰਗਾ ਪਾਤਾ? ਕਰਨਾ ਪੈਣਾ ਕੁਛ, ਮੰਮੀ ਨਾਲ ਗੱਲ ਕਰਦਾ ਮੈਂ। ਮੰਮੀ ਦੇਖੂਗੀ, ਹੁਣ ਮੈਂ ਭਾਬੀ ਨੂੰ ਕੀ ਪੁੱਛਾਂ? ਮੰਮੀ! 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 ਮੰਮੀ ਕਿੱਥੇ ਚਲ ਗਏ? ਮੰਮੀ! ਭਾਬੀ ਜੀ, ਮੰਮੀ ਕਿੱਥੇ?
ਮੰਮੀ ਤੇ ਪਾਠ ਤੇ ਗਏ ਹੋਏ ਆ, ਉਹਨਾਂ ਨੇ ਸ਼ਾਮ ਨੂੰ ਆਉਣਾ।
ਕਿਹੜੇ ਪਾਠ ਤੇ ਚਲ ਗਏ ਹੁਣ? ਭਾਈ ਕਿੱਥੇ ਆ?
ਉਹ ਤੇ ਆਪਣੇ ਅੰਦਰ ਹੀ ਆ।
ਦੱਸਦਾ ਜਾ।
ਇਹਨੂੰ ਕੀ ਹੋ ਗਿਆ? ਇਹ ਕਿਉਂ ਭੱਜਿਆ ਫਿਰਨ ਡਿਆ? ਨਾਲੇ ਮੈਨੂੰ ਤੇ ਕਦੀ ਇਹਨੇ ਬੁਲਾਇਆ ਹੀ ਨਹੀਂ।
ਭਾਜੀ।
ਹਾਂ, ਆ ਜਾ ਹੁਣ।
ਉਹ ਯਾਰ, ਆਹ ਕੀ ਨਵਾਂ ਹੀ ਚੰਦ ਚੜਾਈ ਜਾਂਦੀ ਆ।
ਰੁਕ ਜਾ ਯਾਰ ਇੱਕ ਮਿੰਟ, ਆ ਟੀਵੀ ਬੰਦ ਕਰ ਲੈਣ ਦੇ। ਹਾਂ, ਕਿਹੜਾ ਚੰਦ ਚੜਾਈ?
ਇਹਨਾਂ ਦਾ ਹੁਣ ਸੰਪਰਕ ਹੋਈ ਜਾਂਦਾ ਜੇ। ਉਹ ਮੇਰੇ ਕੋਲ ATM ਮੰਗਣ ਡਈ Shammi ਤੇ ਕਹਿੰਦੀ ਮੈਂ ਦੀਦੀ ਨੂੰ ਲੈ ਕੇ ਬਾਜ਼ਾਰ ਚੱਲੀ ਆਂ।
ਤੇ ਫੇਰ? ਤੇ ਤੂੰ ਰੋਕਦਾ ਕਿਉਂ ਨਹੀਂ?
ਮੰਮੀ ਨੂੰ ਮੈਂ ਹੁਣ ਕੀ ਰੋਕਾਂ? ਘਰ ਤੇ ਮੰਮੀ ਰਹਿੰਦੇ, ਮੰਮੀ ਪਤਾ ਨਹੀਂ ਕਿੱਥੇ ਗਏ ਆ। ਮੰਮੀ ਡੱਕਦੇ ਨਹੀਂ ਇਹਨਾਂ ਨੂੰ?
ਯਾਰ, ਮੈਨੂੰ ਤੇ ਆਪ ਨਹੀਂ ਸਮਝ ਲੱਗਦੀ ਵੀ ਕੀ ਬਣਨ ਡਿਆ ਵਾ। ਮੈਂ ਵੀ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਮੈਂ ਹੁਣ ਸਿੱਧਾ ਥੋੜੀ ਉਹਨੂੰ ਕਹਿ ਸਕਦਾ ਵਾਂ। ਉਹ ATM ਮੰਗਣ ਡਈ, ਮੈਂ ਬਥੇਰਾ ਬਹਾਨਾ ਲਾਇਆ ਕਿ ਮੈਂ ਨਾਲ ਜਾਂਦਾ ਵਾਂ। ਕਹਿੰਦੀ ਨਹੀਂ, ATM ਦੋ, ਮੈਂ ਦੀਦੀ ਨੂੰ ਲੈ ਕੇ ਜਾਣਾ ਨਾਲ। ਮੈਂ ਕਿਹਾ ਉਹਨਾਂ ਨੇ ਕੁਛ ਦੱਸਤਾ ਤੇ ਪੰਗਾ ਨਾ ਪੈ ਜੇ, ਬੋਲਣੀ ਵੈਸੇ ਸਹੀ ਨਹੀਂ ਡਈ ਮੇਰੇ ਨਾਲ। ਭਾਈ ਉਹ ਦੱਸ ਨਾ ਦਿੱਤਾ।
ਮੈਂ ਵੀ ਗੱਲ ਦੱਸਾਂ ਤੈਨੂੰ ਇੱਕ। ਤੈਨੂੰ ਪਤਾ ਵਾ, ਤੇਰੀ ਸੱਸ ਆਈ, ਦੱਸਿਆ ਨਾ ਕੋਈ ਤੈਨੂੰ ਕੋਈ?
ਕਿ ਨਹੀਂ ਦੱਸਿਆ?
ਮੈਨੂੰ ਨਹੀਂ ਦੱਸਿਆ ਕੁਛ ਵੀ, ਮੈਨੂੰ ਪਤਾ ਹੀ ਨਹੀਂ ਇਹ ਗੱਲ ਦਾ।
ਤੇਰੀ ਸੱਸ ਆਈ ਸੀ ਤੇ ਮੈਂ ਉਧਰ ਬਾਹਰ ਨੂੰ ਜਾਣਾ ਤੇ ਮੈਂ ਚੋਰੀ ਚੋਰੀ ਗੱਲਾਂ ਸੁਣੀਆਂ ਇਹਨਾਂ ਦੀਆਂ। ਉਹ ਇਹਨੂੰ ਪੈਸੇ ਫੜਾਉਣ ਡਈ ਸੀ। ਤੇ ਇਹ ਜ਼ਿਆਦਾ ਸ਼ਦੈਣ ਹੋ ਗਈ, ਇਹਨੇ ਪੈਸੇ ਨਹੀਂ ਫੜੇ। ਲక్ష్ਮੀ ਨੇ ਲੱਤ ਮਾਰਤੀ ਆ, ਕਹਿੰਦੀ ਮੈਂ ਨਹੀਂ ਲੈਣੇ ਪੈਸੇ, ਮੈਨੂੰ ਲੋੜ ਹੈਗੀ, ਜੇ ਲੋੜ ਹੋਊਗੀ ਮੈਂ ਆਪੇ ਮੰਗ ਲੂੰ ਤੁਹਾਡੇ ਕੋਲ।
ਮੈਨੂੰ ਲੱਗਦਾ ਭਾਈ ਦੀਦੀ ਭਾਬੀ ਨੇ ਗੱਲ ਦੱਸਤੀ ਕੋਈ, ਉਹ ਕਹਿਣ ਦੀ ਦੀਦੀ ਦੀਦੀ ਕਰੀ ਜਾਂਦੀ ਹੁਣ।
ਇਹਦਾ ਨਾ ਦਿਮਾਗ ਖਰਾਬ ਹੋਇਆ ਈ, ਇਹਨੂੰ ਹੁਣੇ ਸੰਭਾਲ ਲਾ, ਨਹੀਂ ਤੇ ਪਛਤਾਏਂਗਾ ਮੁੜ ਕੇ।
ਮੈਨੂੰ ਲੱਗਦਾ ਕੁਛ ਕਰਨਾ ਪੈਣਾ।
ਜਿੱਦਾਂ ਮੇਰੀ ਗੱਲ ਸੁਣ ਲੈ, ਜਿੱਦਾਂ ਮੈਂ ਵਿਮਲ ਨੂੰ ਰੱਖਿਆ ਨਾ, ਉਹਨੂੰ ਲੂਣ ਦਿੰਦੇ ਰਹੀਦਾ ਨਾ ਵਿਮਲ ਨੂੰ, ਉਦਾਂ ਹੀ ਤੈਨੂੰ ਵੀ ਸਟੈਪ ਉਠਾਉਣਾ ਪੈਣਾ ਈ ਹੁਣ।
ਮੈਂ ਸੋਚਣਾ ਚੱਲ ਪਿਆਰ ਨਾਲ ਗੱਲ ਬਣੀ ਜਾਊਗੀ, ਮੈਨੂੰ ਲੱਗਦਾ ਫਿਰ ਦੂਜੇ ਤਰੀਕੇ ਨਾਲ ਹੁਣ।
ਤੇ ਪਿਆਰ ਪੂਰ ਵਾਲੀ ਗੱਲ ਛੱਡ ਦੇ, ਹੁਣ ਨਹੀਂ ਬਣਨੀ ਪਿਆਰ ਵਾਲੀ ਗੱਲ।
ਕਿਉਂਕਿ ਅੱਜ ਮੈਂ ਵੇਖਿਆ ਨਾ ਉਹਦਾ ਹਿਸਾਬ, ਉਹ ਮੇਰੇ ਨਾਲ ਬੋਲਣ ਨਹੀਂ ਸਹੀ ਡਈ, ਉਹਦੀ ਬੋਲੀ 'ਚ ਬੜਾ ਫਰਕ ਪੈ ਗਿਆ, ਜਿਵੇਂ ਉਹਨੂੰ ਕਿਸੇ ਗੱਲ ਦਾ ਪਤਾ ਨਹੀਂ ਲੱਗ ਗਿਆ ਹੁੰਦਾ।
ਤੇ ਫਿਰ ਤੂੰ ਵੀ ਆਪਣੀ ਬੋਲੀ ਵਿਗਾੜ ਨਾ, ਜੇ ਉਹਨੇ ਵਿਗਾੜ ਲਈ ਆ, ਉਹਦਾ ਫਰਕ ਪੈ ਗਿਆ ਤਾਂ ਤੂੰ ਵੀ ਫਰਕ ਪਾ ਲਾ ਆਪਣੇ ਆਪ 'ਚ।
ਮੈਨੂੰ ਕਰਨਾ ਹੀ ਪੈਣਾ ਕੁਛ। ਹੁਣ ਤੇ ATM ਮੰਗਣ ਡਈ, ਦੇ ਦੇਣਾ ਵਾ ਤੇ ਮੈਂ, ਪਰ ਮੈਂ ਕਿਹਾ ਮੰਮੀ ਹੁੰਦੇ ਤੇ ਮੰਮੀ ਕੋਈ ਨਾ ਕੋਈ ਗੱਲ ਸੰਭਾਲਦੇ। ਮੰਮੀ ਹੁਣ ਪਾਠ ਤੇ ਗਏ ਭਾਬੀ।
ਪਿਆਰ ਨਾਲ ਜਿੰਨੀਆਂ ਚੀਜ਼ਾਂ ਨਿਕਲਣੀਆਂ ਸੀ ਨਾ, ਨਿਕਲ ਆਈਆਂ। ਵੀ ਗੱਡੀ ਤੂੰ ਲੈ ਲਈ ਏ, ਠੀਕ ਆ, ਤੇ ਗਾਂਹ ਨਹੀਂ ਲੈਣਾ ਕੁਛ ਆਪਾਂ?
ਨਹੀਂ, ਗੱਡੀ ਨਾਲ ਥੋੜੀ ਕੱਲੀ ਨਾਲ ਗੱਲ ਬਣਨੀ, ਗੱਡੀ ਤੇ ਘੁੰਮੀ ਜਾਣਾ ਵਾ।
ਤੇ ਥੋੜਾ ਛਿੱਤਰ ਪਰੇਡ ਕਰ ਇਹਦੀ ਫਿਰ।
ਸਹੀ ਗੱਲ ਭਾਈ, ਤੁਸੀਂ ਸਹੀ ਕਹਿੰਦੇ ਜੇ।
ਮੈਂ ਤਾਂ ਉਦਾਂ ਹੈਰਾਨ ਹੀ ਹੋ ਗਿਆ। ਮੈਂ ਕਿਹਾ ਕਰਨ ਕੀ ਡਈ ਪਾਗਲ ਜਿਹੀ, ਲక్ష్ਮੀ ਘਰ ਆਂਦੀ ਆ ਤੇ ਇਹ ਵਾਪਸ ਕਰੀ ਜਾਂਦੀ ਏ, ਠੋਕਰਾਂ ਮਾਰਨ ਡਈ ਏ।
ਹੁਣ ਲੱਗਦਾ ਕਿ ਉਹ ਸਿੱਧੀ ਉਂਗਲ ਨਾਲ ਨਹੀਂ ਨਿਕਲਣਾ।
ਵੀ ਟੇਢੀ ਕਰ ਫਿਰ।
ਟੇਢੀ ਕਰਨੀ ਪੈਣੀ ਹੁਣ।
ਤੇ ਕਰੀਂ ਵੀ ਜਰਾ ਚੰਗੀ ਤਰ੍ਹਾਂ, ਮਾੜਾ ਮੋਟਾ ਨਾ ਕਿਤੇ ਟੇਢੀ ਕਰੀਂ।
ਮੈਂ ਕਹਿੰਦਾ ਤੁਸੀਂ ਫਿਕਰ ਨਾ ਕਰੋ, ਕਰਦਾ ਮੈਂ ਕੁਛ ਨਾ ਕੁਛ। ਚਲੋ ਕੋਈ ਗੱਲ ਨਹੀਂ, ਵੇਖਦਾ ਮੈਂ। ਹੁਣ ਲੈ ਕੇ ਚੱਲੀ ਨਾਲ ਭਾਬੀ ਨੂੰ, ATM ਲੈ ਕੇ, ਕੀ ਪਤਾ ਕਿੰਨਾ ਕੁ ਉਜਾੜਾ ਕਰ ਆਉਣਾ।
ਧਿਆਨ ਰੱਖ ਉਹਦਾ ਧਿਆਨ। ਅੱਗੇ ਵੀ ਪਿੱਛੇ ਜਿਹੇ ਵੀ ਨਾ ਵਿਮਲ ਨੂੰ ਦੋ ਤਿੰਨ ਸੂਟ ਲੈ ਕੇ ਦਿੱਤੇ ਸੀ ਇਹਨੇ।
ਸੂਟਾਂ ਦੀ ਕੋਈ ਗੱਲ ਨਹੀਂ, ਮੈਨੂੰ ਹੈਗਾ ਕੋਈ ਹੋਰ ਪੰਗਾ ਨਾ ਪਾ ਦੇ ਭਾਬੀ। ਮੈਂ ਕੋਸ਼ਿਸ਼ ਕਰਦਾ, ਮੈਂ ਨਾਲ ਹੀ ਜਾਂਦਾ, ਮੈਂ ਕਹਿਣਾ ਗੱਡੀ 'ਚ ਬਹੋ, ਤੁਹਾਨੂੰ ਮੈਂ ਲੈ ਜਾਣਾ ਨਾਲ।
ਆਹੋ, ਆਹ ਗੱਲ ਠੀਕ ਆ।
ਆਹ ਸਹੀ ਜੇ। ਚਲੋ।
ਤੇ ਨਾਲੇ ਜਿਹੜੀ ਗੱਲ ਤੈਨੂੰ ਮੈਂ ਸਮਝਾਈ ਆ ਨਾ, ਵੀ ਉਂਗਲ ਨਾ ਆ ਵੱਡੀ ਵਾਲੀ ਟੇਢੀ ਕਰੀਂ, ਆ ਚੀਚੀ ਨਾ ਕਰੀਂ ਕਿਤੇ।
ਕੋਈ ਗੱਲ ਨਹੀਂ, ਹੁਣ ਪਿਆਰ ਵਾਲਾ ਕੰਮ ਖਤਮ ਹੋ ਗਿਆ।
ਹਾਂ।
ਦੀਦੀ, ਕੀ ਕਰਨ ਡੇ ਜੇ? ਮੁੱਕਾ ਨਹੀਂ ਕੰਮ ਹਲੇ?
ਬਸ ਬਸ, ਖਤਮ ਹੋ ਗਿਆ ਹੁਣ।
ਮੇਰੀ ਗੱਲ ਸੁਣੋ, ਵਾਹ ਲਓ ਸਿਰ ਸੁਰ, ਵਾਹੁਣਾ ਤੇ ਚਲੋ ਫਿਰ ਚੱਲੀਏ ਮਾਰਕੀਟ ਆਪਾਂ, ਸਮਾਨ ਲੈ ਕੇ ਆਉਣਾ ਥੋੜਾ ਜਿਹਾ।
ਯਾਰ, ਮੈਨੂੰ ਡਰ ਜਿਹਾ ਲੱਗਣ ਡਿਆ ਸੀ ਕਿ ਮੰਮੀ ਨਾ ਆਣ ਕੇ ਬੋਲਣ।
ਦੀਦੀ, ਡਰਨਾ ਡੁਰਨਾ ਛੱਡ ਦੋ ਹੁਣ, ਮੈਂ ਤੁਹਾਨੂੰ ਅੱਗੇ ਵੀ ਸਮਝਾਇਆ ਸੀ ਨਾ।
ਹੋ ਗਏ ਜੇ ਤਿਆਰ?
ਆ ਚੱਲੇ ਬਸ ਅਸੀਂ ਬਾਜ਼ਾਰ।
ਉਹ ਮੈਂ ਪਤਾ ਕੀ ਸੋਚਣ ਡਿਆ, ਮੈਂ ਕਿਹਾ ਤੁਸੀਂ ਹੋ ਜਾਓ ਤਿਆਰ ਤੇ ਮੈਂ ਵੀ ਜਾਣਾ, ਮੈਂ ਤੁਹਾਨੂੰ ਲੈ ਜਾਊਂਗਾ ਤੇ ਬਾਅਦ ਛੱਡ ਵੀ ਜਾਊਂਗਾ।
ਅਮਨ, ਤੁਹਾਨੂੰ ਕਾਹਦਾ ਡਰ ਪਿਆ ਰਹਿੰਦਾ ਵਾ? ਜੇ ਅਸੀਂ ਦੋਵੇਂ ਚੱਲ ਜਾਂਗੇ ਐਕਟਿਵਾ ਤੇ, ਤੇ ਕੀ ਹੋ ਚੱਲਿਆ ਵਾ?
ਉਹ ਡਰ ਦੀ ਥੋੜੀ ਗੱਲ ਆ, ਲੋਕਾਂ ਨੇ ਕਹਿਣਾ ਵਾ ਹੁਣ ਨਵੀਆਂ ਗੱਡੀਆਂ ਰੱਖੀਆਂ ਵਾ ਤੇ ਐਕਟਿਵਾ ਤੇ ਤੁਰੀਆਂ ਫਿਰਦੀਆਂ ਵਾ ਜਨਾਨੀਆਂ ਨੇ ਕੱਲੀਆਂ।
ਅੱਛਾ, ਗੱਡੀਆਂ ਚੱਲ ਜਾਂਦੀਆਂ ਅੰਦਰ ਬਾਜ਼ਾਰ 'ਚ? ਬਾਜ਼ਾਰ 'ਚ ਤੇ ਗੱਡੀ ਜਾਂਦੀ ਨਹੀਂ।
ਤੇ ਮੈਂ ਬਾਹਰ ਖਲੋ ਜਾਊਂਗਾ, ਤੁਸੀਂ ਚੱਲ ਜਾਓ ਬਾਜ਼ਾਰ 'ਚ, ਕੁਛ ਨਹੀਂ ਹੁੰਦਾ, ਤੁਸੀਂ ਹੋ ਤਿਆਰ। ਨਾਲੇ ਭਾਬੀ ਨੂੰ ਵੀ ਲੈ ਜਾਂਗੇ, ਭਾਬੀ ਨੂੰ ਆਪਾਂ ਅੱਗੇ ਵੀ ਨਹੀਂ ਕਦੀ ਖੜਿਆ ਆਪਾਂ ਗੱਡੀ ਤੇ, ਸਮਝਿਆ ਕਰੋ ਗੱਲ।
ਚਲੋ ਠੀਕ ਹੈ, ਪਾ ਲਓ ਕੱਪੜੇ ਫਿਰ, ਏਦਾਂ ਨਾ ਜਾਇਓ ਮੇਰੇ ਨਾਲ।
Shammi, ਅਮਨ ਨਾਲ ਜਾਊਗਾ ਸਾਡੇ?
ਦੀਦੀ, ਵੇਖਿਆ, ਚੋਰ ਨੂੰ ਆਪਣਾ ਹੀ ਪਾਲਾ ਹੁੰਦਾ ਵਾ। ਜਿਹੜੀਆਂ ਗੱਲਾਂ ਦਾ ਇਹਨਾਂ ਨੂੰ ਪਾਲਾ ਆ ਨਾ, ਇਹ ਨਹੀਂ ਪਤਾ ਕਿ ਉਹ ਸਾਰੀਆਂ ਗੱਲਾਂ ਤੇ ਮੈਨੂੰ ਪਹਿਲਾਂ ਹੀ ਪਤਾ ਲੱਗ ਗਈਆਂ ਵਾ। ਕੱਲੀਆਂ ਸਾਨੂੰ ਬਾਜ਼ਾਰ ਵੀ ਨਹੀਂ ਜਾਣ ਦਿੰਦੇ।
ਤਾਂ ਹੀ ਤੇ ਕਹਿਣ
ਅਜੇ ਤੇ ਉਹ ਨਾਗਿਨ ਨਹੀਂ ਹੈਗੀ, ਅਜੇ ਤੇ ਉਹ ਪਾਠ ਤੇ ਗਈ ਆ। ਤੂੰ ਉਹਦੇ ਤੇਵਰ ਵੇਖੀ, ਜਦੋਂ ਮੈਂ ਕਿਹਾ ਦੀਦੀ ਨਾਲ ਚੱਲੀ ਆ।
ਚੱਲ ਫਿਰ ਮੈਂ ਹੋ ਜਾ ਤਿਆਰ।
ਨਾਲੇ ਮੈਂ ATM ਲੈ ਲਿਆ ਅਮਨ ਕੋ।
ਆਹ ਤੇ ਬਹੁਤ ਚੰਗਾ ਕੀਤਾ ਤੂੰ।
ਆਹੋ।
ਹੁਣ ਦਵੀਂ ਵੀ ਨਾ ਇਹਨੂੰ।
ਇਹਨੂੰ ਕਾਹਦੇ ਲਈ ਦੇਣਾ ਹੁਣ ਮੈਂ? ਮਸਾਂ ਤੇ ਮੈਂ ਕਢਾਇਆ ਇਹਦੇ ਕੋ।
ਹਾਂ, ਹੁਣ ਨਾ ਦਵੀਂ।
ਹੁਣ ਇਹ ਆਪਣੀ ਕਮਾਈ ਕਰੂਗਾ ਤੇ ਵਰਤੂਗਾ।